ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਨੂੰ ਅਧਿਆਪਕ ਦਿਵਸ 'ਤੇ ਬਹੁਤ ਹੀ ਪਿਆਰਾ ਗੀਤ ਸੁਣਾਵਾਂਗੀ। ਉਮੀਦ ਕਰਦੀ ਹਾਂ ਕਿ ਤੁਹਾਨੂੰ ਇਹ ਗੀਤ ਬਹੁਤ ਪਸੰਦ ਆਵੇਗਾ।
ਜੋ ਅੰਬਰ ਦੇ ਸਫ਼ਿਆਂ 'ਤੇ ਚਮਕਣ ਤਾਰੇ, ਅਧਿਆਪਕ ਨੇ ਸਾਡੇ ਲਈ ਚਾਨਣ ਮੁਨਾਰੇ। ਅਧਿਆਪਕ ਨੇ ਸਾਡੇ ਲਈ ਚਾਨਣ ਮੁਨਾਰੇ। ਇਹ ਬਾਬਲ ਦੇ ਵਰਗੇ, ਇਹ ਮਾਵਾਂ ਦੇ ਵਰਗੇ, ਇਹ ਧੁੱਪਾਂ 'ਚ ਲੱਗਦੇ ਜੀ ਛਾਵਾਂ ਦੇ ਵਰਗੇ। ਇਹ ਧੁੱਪਾਂ 'ਚ ਲੱਗਦੇ ਜੀ ਛਾਵਾਂ ਦੇ ਵਰਗੇ। ਇਹ ਤਪਦੇ ਥਲਾਂ ਵਿੱਚ ਨੇ ਨੀਰਾਂ ਦੇ ਵਰਗੇ। ਇਹ ਭੈਣਾਂ ਦੇ ਵਰਗੇ, ਇਹ ਵੀਰਾਂ ਦੇ ਵਰਗੇ। ਇਹ ਭੈਣਾਂ ਦੇ ਵਰਗੇ, ਨੀਰਾਂ ਦੇ ਵਰਗੇ। ਇਹ ਗੁੱਸਾ ਵੀ ਕਰਦੇ ਤਾਂ ਲੱਗਦੇ ਨੇ ਪਿਆਰੇ। ਅਧਿਆਪਕ ਨੇ ਸਾਡੇ ਲਈ ਚਾਨਣ ਮੁਨਾਰੇ। ਅਧਿਆਪਕ ਨੇ ਸਾਡੇ ਲਈ ਚਾਨਣ ਮੁਨਾਰੇ। ਇਹ ਕਿੰਨੇ ਮਿਹਨਤੀ, ਇਹ ਕਿੰਨੇ ਸਮਰਪਿਤ। ਇਹ ਕਿੰਨੇ ਨੇ ਮਿਹਨਤੀ, ਕਿੰਨੇ ਸਮਰਪਿਤ। ਇਹ ਵਿੱਦਿਆ ਲਈ ਕਰਦੇ ਨੇ ਜੀਵਨ ਨੂੰ ਅਰਪਿਤ। ਇਹ ਵਿੱਦਿਆ ਲਈ ਕਰਦੇ ਨੇ ਜੀਵਨ ਨੂੰ ਅਰਪਿਤ। ਇਹ ਲਿਖਣਾ ਸਿਖਾਉਂਦੇ, ਪੜ੍ਹਨਾ ਸਿਖਾਉਂਦੇ, ਇਹ ਬੱਚਿਆਂ ਨੂੰ ਪੈਰਾਂ 'ਤੇ ਖੜ੍ਹਨਾ ਸਿਖਾਉਂਦੇ। ਇਹ ਰਹਿਬਰ ਵੀ ਬਣਦੇ ਤੇ ਬਣਦੇ ਸਹਾਰੇ। ਅਧਿਆਪਕ ਨੇ ਸਾਡੇ ਲਈ ਚਾਨਣ ਮੁਨਾਰੇ। ਅਧਿਆਪਕ ਨੇ ਸਾਡੇ ਲਈ ਚਾਨਣ ਮੁਨਾਰੇ। ਇਹ ਸਾਨੂੰ ਬਣਾਉਂਦੇ ਨੇ ਸਮਿਆਂ ਦੇ ਹਾਣੀ। ਇਹ ਸਾਨੂੰ ਬਣਾਉਂਦੇ ਨੇ ਸਮਿਆਂ ਦੇ ਹਾਣੀ। ਇਹ ਮਹਿਕਾਂ ਹੀ ਵੰਡਦੇ ਨੇ ਝਰਨੇ ਦੇ ਪਾਣੀ। ਇਹ ਮਹਿਕਾਂ ਹੀ ਵੰਡਦੇ ਨੇ ਝਰਨੇ ਦੇ ਪਾਣੀ। ਹੈ ਰੁਤਬਾ ਇਹਨਾਂ ਦਾ ਰੱਬ ਤੋਂ ਵੀ ਉੱਚਾ ਹੈ, ਰੁਤਬਾ ਇਹਨਾਂ ਦਾ ਵੀ ਰੱਬ ਤੋਂ ਹੈ ਉੱਚਾ। ਹੈ ਕਾਰਜ ਵੀ ਇਹਨਾਂ ਦਾ ਸੱਚਾ ਤੇ ਸੁੱਚਾ, ਹੈ ਕਾਰਜ ਵੀ ਇਹਨਾਂ ਦਾ ਸੱਚਾ ਤੇ ਸੁੱਚਾ। ਇਹ ਕੌਮਾਂ ਦੇ ਸਿਰਜਕ ਸੇਵਕ ਨੇ ਸਾਰੇ, ਅਧਿਆਪਕ ਨੇ ਸਾਡੇ ਲਈ ਚਾਨਣ ਮੁਨਾਰੇ, ਅਧਿਆਪਕ ਨੇ ਸਾਡੇ ਲਈ ਚਾਨਣ ਮੁਨਾਰੇ। ਇਹ ਨਿੱਕਿਆਂ ਪਰਾਂ ਨੂੰ ਪਰਵਾਜ਼ ਨੇ ਦਿੰਦੇ, ਇਹ ਨਿੱਕਿਆਂ ਪਰਾਂ ਨੂੰ ਪਰਵਾਜ਼ ਨੇ ਦਿੰਦੇ। ਇਹ ਖਾਮੋਸ਼ ਬੋਲਾਂ ਨੂੰ ਆਵਾਜ਼ ਦਿੰਦੇ, ਇਹ ਖਾਮੋਸ਼ ਬੋਲਾਂ ਨੂੰ ਆਵਾਜ਼ ਦਿੰਦੇ। ਇਹ ਜ਼ਿੰਦਗੀ ਦੇ ਰਾਹਾਂ 'ਤੇ ਤੁਰਨਾ ਸਿਖਾਉਂਦੇ, ਇਹ ਜ਼ਿੰਦਗੀ ਦੇ ਰਾਹਾਂ 'ਤੇ ਤੁਰਨਾ ਸਿਖਾਉਂਦੇ। ਇਹ ਖੁਦ ਨੂੰ ਜਲਾ ਕੇ ਨੇ ਚਾਨਣ ਫੈਲਾਉਂਦੇ, ਇਹ ਖੁਦ ਨੂੰ ਜਲਾ ਕੇ ਨੇ ਚਾਨਣ ਫੈਲਾਉਂਦੇ। ਇਹ ਦੀਪਕ ਤੇ ਜੁਗਨੂੰ ਤੇ ਚੰਨ ਨੇ ਸਿਤਾਰੇ, ਅਧਿਆਪਕ ਨੇ ਸਾਡੇ ਲਈ ਚਾਨਣ ਮੁਨਾਰੇ, ਅਧਿਆਪਕ ਨੇ ਸਾਡੇ ਲਈ ਚਾਨਣ ਮੁਨਾਰੇ।